ਸਤਿ ਸ਼੍ਰੀ ਅਕਾਲ ਜੀ, canada news bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਅਪਡੇਟਸ ਤੇ। ਕੈਨੇਡਾ ਦੇ ਓਨਟਾਰੀਓ ਵਿੱਚ ਵੱਡਾ ਰੀਅਲ ਐਸਟੇਟ ਘੁਟਾਲਾ, ਆਰ ਈ ਸੀ ਯੂ ਵੱਲੋਂ ਸੇਵ ਮੈਕਸ ਦੀਆਂ ਚਾਰ ਬ੍ਰੋਕਰੇਜਾਂ ਅਤੇ ਸੀਨੀਅਰ ਬ੍ਰੋਕਰ ਰਮਨ ਦੁਆ ਖਿਲਾਫ ਕਾਰਵਾਈ। ਗ੍ਰਾਹਕ ਦੇ ਟਰਸਟ ਖਾਤਿਆਂ ਵਿੱਚੋਂ ਦੋ ਪੁਆਇੰਟ ਸੱਤ ਮਿਲੀਅਨ ਡਾਲਰ ਦੀ ਗਲਤ ਵਰਤੋਂ ਬੇਨਕਾਬ। ਕੈਨੇਡਾ ਵਿੱਚ ਸਰਵੇਖਣ, ਪੰਜਾਹ ਪ੍ਰਤੀਸ਼ਤ ਲੋਕ ਮੰਨਦੇ ਹਨ ਕਿ ਇਮੀਗ੍ਰੇਸ਼ਨ ਦੇਸ਼ ਤੇ ਨਕਾਰਾਤਮਕ ਪ੍ਰਭਾਵ ਪਾ ਰਿਹਾ ਹੈ। ਖਾਸ ਕਰਕੇ ਓਨਟਾਰੀਓ, ਸਸਕੈਚੁਅਨ, ਮੈਨੀਟੋਬਾ ਅਤੇ ਅਲਬਰਟਾ ਦੇ ਨਾਗਰਿਕਾਂ ਵਿੱਚ ਚਿੰਤਾ ਵਧੀ ਹੈ। ਮਹਿੰਗਾਈ, ਘਰਾਂ ਦੀ ਕਮੀ ਅਤੇ ਨੌਕਰੀਆਂ ਤੇ ਦਬਾਅ ਕਾਰਨ ਨਾਪਸੰਦਗੀ ਦਰਜ ਹੈ। ਕੈਨੇਡਾ ਦੇ ਕਿਊਬਾ ਲਈ ਯਾਤਰਾ ਸਲਾਹ ਅਪਡੇਟ ਕੀਤੀ ਹੈ। ਯਾਤਰੀਆਂ ਨੂੰ ਬਿਜਲੀ, ਈਂਧਨ ਅਤੇ ਜ਼ਰੂਰੀ ਸਮਾਨ ਦੀ ਕਮੀ ਕਾਰਨ ਉੱਚ ਸਾਵਧਾਨੀ ਦੀ ਚੇਤਾਵਨੀ। ਲੰਬੇ ਬਿਜਲੀ ਕੱਟ ਅਤੇ ਆਵਾਜਾਈ ਰੁਕਾਵਟ ਦੇ ਕਾਰਨ ਯਾਤਰਾ ਵਿੱਚ ਮੁਸ਼ਕਲਾਂ। ਕੈਨੇਡਾ ਦੇ ਰੱਖਿਆ ਮੰਤਰੀ ਮੈਕਗਿੰਟੀ ਦਾ ਬਿਆਨ, ਕੈਨੇਡਾ ਪਰਮਾਣੂ ਰੱਖਿਆ ਬਣਾਉਣ ਜਾਂ ਰੱਖਣ ਦਾ ਕੋਈ ਵੀ ਇਰਾਦਾ ਨਹੀਂ ਰੱਖਦਾ। ਸੈਨਾ ਦੀ ਮਜ਼ਬੂਤੀ ਅਤੇ ਆਧੁਨਿਕ ਹਥਿਆਰਾਂ ਤੇ ਧਿਆਨ, ਅੰਤਰਰਾਸ਼ਟਰੀ ਸ਼ਾਂਤੀ ਅਤੇ ਰੱਖਿਆ ਨੂੰ ਪ੍ਰਾਥਮਿਕਤਾ। ਹੁਣ ਖਬਰਾਂ ਵਿਸਥਾਰ ਨਾਲ। ਓਨਟਾਰੀਓ ਦੇ ਰੀਅਲ ਐਸਟੇਟ ਨਿਯਮਕ ਸੰਸਥਾ ਆਰ ਈ ਸੀ ਯੂ ਦੇ ਸੇਵ ਮੈਕਸ ਦੀਆਂ ਚਾਰ ਬ੍ਰੋਕਰੇਜਾਂ ਅਤੇ ਸੀਨੀਅਰ ਬ੍ਰੋਕਰ ਰਮਨ ਦੁਆ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਲਗਭਗ ਦੋ ਪੁਆਇੰਟ ਸੱਤ ਮਿਲੀਅਨ ਡਾਲਰ ਟਰਸਟ ਖਾਤਿਆਂ ਵਿੱਚੋਂ ਗਲਤ ਤਰੀਕੇ ਨਾਲ ਵਰਤੇ ਗਏ ਹਨ, ਜੋ ਕਿ ਗਾਹਕਾਂ ਦੇ ਘਰਾਂ ਦੇ ਸੌਦੇ ਲਈ ਰੱਖੇ ਗਏ ਸਨ। ਇਹ ਪੈਸਾ ਕਰਜ਼ਿਆਂ, ਟੈਕਸ ਕ੍ਰੈਡਿਟ ਕਾਰਡਾਂ ਅਤੇ ਹੋਰ ਖਰਚਿਆਂ ਲਈ ਖਾਤਿਆਂ ਵਿੱਚ ਦਿੱਤਾ ਗਿਆ ਸੀ, ਜੋ ਕਿ ਕਾਨੂੰਨ ਦੇ ਖਿਲਾਫ ਹੈ। ਕੈਨੇਡਾ ਦੇ ਓਨਟਾਰੀਓ ਪ੍ਰਾਂਤ ਵਿੱਚ ਰੀਅਲ ਐਸਟੇਟ ਸੈਕਟਰ ਨਾਲ ਜੁੜੀ ਇੱਕ ਬਹੁਤ ਵੱਡੀ ਅਤੇ ਚਿੰਤਾਜਨਕ ਘਟਨਾ ਸਾਹਮਣੇ ਆਈ ਹੈ। ਓਨਟਾਰੀਓ ਦੀ ਰੀਅਲ ਐਸਟੇਟ ਨਿਗਰਾਨ ਸੰਸਥਾ R E C O, Real Estate Council of Ontario ਨੇ ਸੇਵ ਮੈਕਸ ਗਰੁੱਪ ਨਾਲ ਸੰਬੰਧਿਤ ਚਾਰ ਬ੍ਰੋਕਰੇਜਾਂ ਅਤੇ ਦੋ ਉੱਚ ਪੱਧਰੀ ਬ੍ਰੋਕਰਾਂ ਖਿਲਾਫ ਕੜੀ ਕਾਰਵਾਈ ਕੀਤੀ ਹੈ। ਰੀਕੋ ਵੱਲੋਂ ਕੀਤੀਆਂ ਗਈਆਂ ਵਿਸਥਾਰਪੂਰਵਕ ਜਾਂਚਾਂ, ਨਿਰਧਾਰਨਾਂ ਅਤੇ ਇੱਕ ਸੰਤੁਲਿਤ ਤੀਜੀ ਪੱਖੀ ਫੋਰੈਂਸਿਕ ਆਡਿਟ ਤੋਂ ਬਾਅਦ ਇਹ ਪੁਸ਼ਟੀ ਹੋਈ ਹੈ ਕਿ ਲਗਭਗ ਦੋ ਪੁਆਇੰਟ ਸੱਤ ਮਿਲੀਅਨ ਡਾਲਰ ਦੀ ਰਕਮ ਗ੍ਰਾਹਕਾਂ ਦੇ ਰੀਅਲ ਅਸਟੇਟ ਟਰੱਸਟ ਖਾਤਿਆਂ ਵਿੱਚੋਂ ਗੈਰ ਕਾਨੂੰਨੀ ਤਰੀਕਿਆਂ ਨਾਲ ਵਰਤੀ ਗਈ ਹੈ। ਇਹ ਟਰੱਸਟ ਖਾਤੇ ਗ੍ਰਾਹਕਾਂ ਵੱਲੋਂ ਘਰ ਖਰੀਦਣ ਜਾਂ ਵੇਚਣ ਵੇਲੇ ਦਿੱਤੇ ਗਏ ਡਿਪਾਜ਼ਿਟ ਦੀ ਸੁਰੱਖਿਆ ਲਈ ਬਣਾਏ ਜਾਂਦੇ ਹਨ, ਤਾਂ ਜੋ ਹਰ ਸੌਦਾ ਸਹੀ ਅਤੇ ਸੁਰੱਖਿਅਤ ਢੰਗ ਨਾਲ ਪੂਰਾ ਹੋ ਸਕੇ। ਜਾਂਚ ਦੌਰਾਨ ਰੀਕੋ ਨੂੰ ਪਤਾ ਲੱਗਿਆ ਕਿ ਟਰੱਸਟ ਖਾਤਿਆਂ ਵਿੱਚੋਂ ਪੈਸਾ ਮਹੀਨੇ ਦੇ ਵਿਚਕਾਰ ਕੱਢਿਆ ਜਾਂਦਾ ਸੀ ਅਤੇ ਮਹੀਨੇ ਦੇ ਅੰਤ ਤੱਕ ਲਾਜ਼ਮੀ ਮਿਲਾਨ ਤੋਂ ਪਹਿਲਾਂ ਹੀ ਵਾਪਸ ਜਮ੍ਹਾਂ ਕਰਵਾ ਦਿੱਤਾ ਜਾਂਦਾ ਸੀ, ਤਾਂ ਜੋ ਕਾਗਜ਼ੀ ਰਿਕਾਰਡਾਂ ਵਿੱਚ ਕੋਈ ਗੜਬੜ ਨਜ਼ਰ ਨਾ ਆਵੇ। ਹਾਲਾਂਕਿ ਇਹ ਤਰੀਕਾ ਕਾਨੂੰਨ ਅਨੁਸਾਰ ਸਖਤ ਮਨਾਹੀ ਵਾਲਾ ਹੈ, ਫਿਰ ਵੀ ਇਹ ਰਕਮ ਘਰਾਂ ਦੇ ਸੌਦਿਆਂ ਲਈ ਵਰਤਣ ਦੀ ਬਜਾਏ ਨਿੱਜੀ ਅਤੇ ਵਪਾਰਕ ਖਰਚਿਆਂ ਲਈ ਵਰਤੀ ਗਈ, ਜਿਸ ਵਿੱਚ ਕਰਜ਼ਿਆਂ ਦੀ ਭੁਗਤਾਨੀ, ਪ੍ਰਾਪਰਟੀ ਮੈਨੇਜਮੈਂਟ ਫੀਸਾਂ, ਸਰਕਾਰੀ ਟੈਕਸ, ਕ੍ਰੈਡਿਟ ਕਾਰਡਾਂ ਤੇ ਬਕਾਇਆ ਅਤੇ ਵੱਖ-ਵੱਖ ਵੈਂਡਰਾਂ ਨੂੰ ਕੀਤੇ ਗਏ ਭੁਗਤਾਨ ਸ਼ਾਮਲ ਹਨ। ਇਹ ਸਾਰਾ ਮਾਮਲਾ Trust in Real Estate Service Act ਦੋ ਹਜ਼ਾਰ ਦੋ ਦੀ ਸਪਸ਼ਟ ਉਲੰਘਣਾ ਹੈ, ਜੋ ਕਿ ਗ੍ਰਾਹਕਾਂ ਦੇ ਪੈਸੇ ਦੀ ਪੂਰੀ ਸੁਰੱਖਿਆ ਯਕੀਨੀ ਬਣਾਉਣ ਲਈ ਬਣਾਇਆ ਗਿਆ ਸੀ। ਰੀਕੋ ਅਨੁਸਾਰ ਇਸ ਮਾਮਲੇ ਦੀ ਸੁਰੱਖਿਆ ਦਸੰਬਰ ਦੋ ਹਜ਼ਾਰ ਚੌਵੀ ਵਿੱਚ ਮਿਲੀ ਇੱਕ ਅਧਿਕਾਰਿਕ ਸ਼ਿਕਾਇਤ ਤੋਂ ਹੋਈ ਸੀ, ਜਿਸ ਤੋਂ ਬਾਅਦ ਲੰਬੇ ਸਮੇਂ ਵਿੱਚ ਜਾਂਚ ਚੱਲਦੀ ਰਹੀ। ਜਨਵਰੀ ਦੋ ਹਜ਼ਾਰ ਛੱਬੀ ਵਿੱਚ ਤਿਆਰ ਹੋਈ ਫੋਰੈਂਸਿਕ ਰਿਪੋਰਟ ਨੇ ਸਾਰੇ ਦੋਸ਼ਾਂ ਦੀ ਪੁਸ਼ਟੀ ਕਰ ਦਿੱਤੀ, ਜਿਸ ਤੋਂ ਬਾਅਦ ਰੀਕੋ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਸੰਬੰਧਿਤ ਬ੍ਰੋਕਰੇਜਾਂ ਦੀ ਗਤੀਵਿਧੀ ਰੋਕ ਦਿੱਤੀ ਹੈ ਅਤੇ ਸੀਨੀਅਰ ਬ੍ਰੋਕਰਾਂ ਨੂੰ ਸਸਪੈਂਡ ਕਰ ਦਿੱਤਾ ਹੈ। ਨਿਯਮਿਤ ਸੰਸਥਾ ਨੇ ਸਪਸ਼ਟ ਕੀਤਾ ਹੈ ਕਿ ਇਸ ਤਰ੍ਹਾਂ ਦੀਆਂ ਗੜਬੜਾਂ ਨਾਲ ਨਾ ਸਿਰਫ ਗਾਹਕਾਂ ਦੇ ਪੈਸੇ ਖਤਰੇ ਵਿੱਚ ਪੈਂਦੇ ਹੈ, ਬਲਕਿ ਪੂਰੇ ਰੀਅਲ ਐਸਟੇਟ ਸਿਸਟਮ ਤੇ ਲੋਕਾਂ ਦਾ ਭਰੋਸਾ ਵੀ ਡਗਮਗਾਉਂਦਾ ਹੈ। ਰੀਕੋ ਨੇ ਇਹ ਵੀ ਕਿਹਾ ਹੈ ਕਿ ਅਜਿਹੇ ਮਾਮਲਿਆਂ ਵਿੱਚ ਦੋਸ਼ੀਆਂ ਖਿਲਾਫ ਕਾਨੂੰਨ ਅਨੁਸਾਰ ਹੋਰ ਵੀ ਸਖਤ ਕਾਰਵਾਈ ਕੀਤੀ ਜਾਵੇਗੀ, ਤਾਂ ਜੋ ਭਵਿੱਖ ਵਿੱਚ ਕਿਸੇ ਵੀ ਗਾਹਕ ਦੇ ਹੱਕਾਂ ਨਾਲ ਕੋਈ ਖੇਡ ਨਾ ਸਕੇ। ਕੈਨੇਡਾ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਲੋਕਾਂ ਦੀ ਰਾਏ ਬਦਲ ਗਈ ਹੈ। ਇੱਕ ਨਵੇਂ ਸਰਵੇਖਣ ਮੁਤਾਬਕ ਕਰੀਬ ਪੰਜਾਹ ਫੀਸਦੀ ਕੈਨੇਡੀਅਨ ਲੋਕਾਂ ਦਾ ਮੰਨਣਾ ਹੈ ਕਿ ਇਮੀਗ੍ਰੇਸ਼ਨ ਦਾ ਦੇਸ਼ ਤੇ ਨਕਾਰਾਤਮਕ ਅਸਰ ਪੈ ਰਿਹਾ ਹੈ। ਖਾਸ ਕਰਕੇ ਓਨਟਾਰੀਓ, ਸਸਕੈਚੁਆਨ, ਮੈਨੀਟੋਬਾ ਅਤੇ ਅਲਬਰਟਾ ਪ੍ਰਾਂਤਾਂ ਵਿੱਚ ਜ਼ਿਆਦਾਤਰ ਲੋਕਾਂ ਨੇ ਇਮੀਗ੍ਰੇਸ਼ਨ ਬਾਰੇ ਨਾਪਸੰਦਗੀ ਵਾਲੀ ਸੋਚ ਜਤਾਈ ਹੈ। ਲੋਕਾਂ ਦਾ ਕਹਿਣਾ ਹੈ ਕਿ ਘਰਾਂ ਦੀ ਕਮੀ, ਨੌਕਰੀਆਂ ਤੇ ਦਬਾਅ ਅਤੇ ਮਹਿੰਗਾਈ ਵਧਣ ਕਾਰਨ ਇਹ ਚਿੰਤਾ ਵਧੀ ਹੋਈ ਹੈ। ਹਾਲਾਂਕਿ ਕੁਝ ਲੋਕ ਅਜੇ ਵੀ ਇਮੀਗ੍ਰੇਸ਼ਨ ਨੂੰ ਦੇਸ਼ ਦੀ ਤਰੱਕੀ ਲਈ ਜ਼ਰੂਰੀ ਮੰਨਦੇ ਹਨ।
ਕੈਨੇਡਾ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਲੋਕਾਂ ਦੀ ਰਾਏ ਬਹੁਤ ਹੀ ਗੰਭੀਰ ਰੂਪ ਵਿੱਚ ਤਬਦੀਲ ਹੋ ਰਹੀ ਹੈ। ਇਹ ਤਾਜ਼ਾ ਸਰਵੇਖਣ ਦਿਖਾਉਂਦਾ ਹੈ ਕਿ ਲਗਭਗ ਪੰਜਾਹ ਫੀਸਦੀ ਕੈਨੇਡੀਅਨ ਮੰਨਦੇ ਹਨ ਕਿ ਇਮੀਗ੍ਰੇਸ਼ਨ ਦੇਸ਼ 'ਤੇ ਨਕਾਰਾਤਮਕ ਪ੍ਰਭਾਵ ਪਾ ਰਿਹਾ ਹੈ। ਖਾਸ ਕਰਕੇ ਓਂਟਾਰੀਓ, ਸਸਕੇਚੁਆਨ, ਮੈਨੀਟੋਬਾ ਅਤੇ ਅਲਬਰਟਾ ਵਰਗੇ ਪ੍ਰਾਂਤਾਂ ਵਿੱਚ ਲੋਕ ਇਸ ਮਾਮਲੇ 'ਚ ਜ਼ਿਆਦਾਤਰ ਚਿੰਤਿਤ ਅਤੇ ਨਿਰਾਸ਼ਾਵਾਦੀ ਸੋਚ ਰੱਖਦੇ ਹਨ। ਸਰਵੇਖਣ ਵਿੱਚ ਸਾਹਮਣੇ ਆਇਆ ਹੈ ਕਿ ਲੋਕ ਮਹਿੰਗਾਈ, ਘਰਾਂ ਦੀ ਕੀਮਤ, ਨੌਕਰੀਆਂ ਤੇ ਦਬਾਅ ਅਤੇ ਸਿਹਤ ਸੇਵਾਵਾਂ ਵਿੱਚ ਰੁਕਾਵਟਾਂ ਨਾਲ ਸੰਬੰਧਿਤ ਆਪਣੀਆਂ ਚਿੰਤਾਵਾਂ ਜਤਾਉਂਦੇ ਹਨ। ਇਮੀਗ੍ਰੇਸ਼ਨ ਦੇ ਕਾਰਨਾਂ ਕਰਕੇ ਘਰਾਂ ਦੇ ਕਿਰਾਏ ਤੇਜ਼ੀ ਨਾਲ ਵਧ ਰਹੇ ਹਨ। ਵਧਣ ਨਾਲ ਮਕਾਨਾਂ ਦੀ ਮੰਗ ਵੀ ਵਧ ਰਹੀ ਹੈ। ਲੋਕਾਂ ਨੂੰ ਮਹਿਸੂਸ ਹੋ ਰਿਹਾ ਹੈ ਕਿ ਸਰਕਾਰ ਦੀਆਂ ਨੀਤੀਆਂ ਅਤੇ ਯੋਜਨਾਵਾਂ ਇਸ ਅਸਰ ਨੂੰ ਕੰਟਰੋਲ ਕਰਨ ਲਈ ਕਾਫੀ ਪ੍ਰਭਾਵਸ਼ਾਲੀ ਹਨ। ਇਸ ਦੇ ਨਾਲ ਨਾਲ ਲੋਕਾਂ ਦੀ ਸੋਚ ਵਿੱਚ ਇਹ ਚਿੰਤਾ ਹੈ ਕਿ ਨਵੀਂ ਆਬਾਦੀ ਨਾਲ ਸਿਹਤ ਸੇਵਾਵਾਂ, ਸਕੂਲਾਂ ਅਤੇ ਆਵਾਜਾਈ ਦੀਆਂ ਸਹੂਲਤਾਂ ਤੇ ਦਬਾਅ ਵੱਧ ਰਿਹਾ ਹੈ। ਸਰਕਾਰ ਤੇ ਲੋਕਾਂ ਦਾ ਭਰੋਸਾ ਥੋੜ੍ਹਾ ਘਟ ਰਿਹਾ ਹੈ, ਕਿਉਂਕਿ ਉਹ ਮਹਿਸੂਸ ਕਰਦੇ ਹਨ ਕਿ ਇਮੀਗ੍ਰੇਸ਼ਨ ਦੀ ਯੋਜਨਾ ਦੇਸ਼ ਦੀ ਜ਼ਰੂਰਤਾਂ ਅਨੁਸਾਰ ਨਹੀਂ ਬਣਾਈ ਗਈ। ਲੋਕਾਂ ਲਈ ਇਹ ਵੀ ਦ੍ਰਿੜ ਭਾਵਨਾ ਹੈ ਕਿ ਬਿਨਾਂ ਸੋਚ ਵਿਚਾਰ ਦੇ ਜ਼ਿਆਦਾ ਇਮੀਗ੍ਰੈਂਟਾਂ ਨੂੰ ਆਪਣੇ ਕੈਨੇਡਾ ਦੇ ਵਿੱਚ ਆਗਿਆ ਦੇਣ ਦੀ ਮੁਲਕ ਦੀ ਅਰਥ ਵਿਵਸਥਾ, ਰੋਜ਼ਗਾਰ ਮੌਕੇ ਅਤੇ ਆਵਾਜਾਈ ਦਾ ਸਿਸਟਮ ਪ੍ਰਭਾਵਿਤ ਹੋ ਰਿਹਾ ਹੈ। ਹਾਲਾਂਕਿ ਕੁਝ ਲੋਕ ਅਜੇ ਵੀ ਇਹ ਮੰਨਦੇ ਹਨ ਕਿ ਇਮੀਗ੍ਰੇਸ਼ਨ ਦੇ ਨਾਲ ਕੈਨੇਡਾ ਨੂੰ ਲੰਬੇ ਸਮੇਂ ਵਿੱਚ ਲਾਭ ਹੋ ਸਕਦਾ ਹੈ, ਕਿਉਂਕਿ ਇਸ ਨਾਲ ਮਜ਼ਦੂਰਾਂ ਦੀ ਘਾਟ ਪੂਰੀ ਹੁੰਦੀ ਹੈ, ਨਵੇਂ ਕਾਰੋਬਾਰ ਵਿਕਸਿਤ ਹੁੰਦੇ ਹਨ ਅਤੇ ਅਰਥ ਵਿਵਸਥਾ ਮਜ਼ਬੂਤ ਬਣਦੀ ਹੈ। ਪਰ ਸਰਵੇਖਣ ਦਿਖਾਉਂਦਾ ਹੈ ਕਿ ਲੋਕਾਂ ਦੀ ਬਹੁਤ ਵੱਡੀ ਗਿਣਤੀ ਲਈ, ਵਿਸ਼ੇਸ਼ ਤੌਰ ਤੇ ਉਹ ਲੋਕ ਜੋ ਓਨਟਾਰੀਓ, ਸਸਕੈਚੁਆਨ, ਮੈਨੀਟੋਬਾ ਅਤੇ ਅਲਬਰਟਾ ਵਿੱਚ ਰਹਿੰਦੇ ਹਨ, ਇਸ ਪ੍ਰਕਿਰਿਆ ਨਾਲ ਜੁੜੀਆਂ ਸਮੱਸਿਆਵਾਂ ਅਤੇ ਚਿੰਤਾਵਾਂ ਮਹੱਤਵਪੂਰਨ ਹਨ। ਇਹ ਚਿੰਤਾ ਘਰੇਲੂ, ਸਮਾਜਿਕ, ਆਰਥਿਕ ਅਤੇ ਨਾਗਰਿਕ ਜੀਵਨ ਤੇ ਵੀ ਪ੍ਰਭਾਵ ਪਾ ਰਹੀ ਹੈ। ਲੋਕ ਸਰਕਾਰ ਤੋਂ ਆਸ ਕਰ ਰਹੇ ਹਨ ਕਿ ਉਹ ਇਮੀਗ੍ਰੇਸ਼ਨ ਦੀ ਯੋਜਨਾ ਵਿੱਚ ਸੁਧਾਰ ਕਰੇ ਤਾਂ ਜੋ ਦੇਸ਼ ਦੀ ਜ਼ਰੂਰਤਾਂ ਦੇ ਅਨੁਸਾਰ ਨਵੀਂ ਆਬਾਦੀ ਆ ਸਕੇ ਅਤੇ ਲੋਕਾਂ ਲਈ ਜ਼ਿੰਦਗੀ ਤੇ ਸਿਹਤਮੰਦ ਪ੍ਰਭਾਵ ਪਾਵੇ।
ਕੈਨੇਡਾ ਵਿੱਚ ਫਰਵਰੀ ਮਹੀਨੇ ਦਾ ਪਹਿਲਾ ਐਕਸਪ੍ਰੈਸ ਐਂਟਰੀ ਡਰਾਅ ਜਾਰੀ ਹੋਇਆ ਹੈ, ਜਿਸ ਵਿੱਚ ਪ੍ਰਾਂਤੀ ਨੋਮੀਨੀ ਪ੍ਰੋਗਰਾਮ ਦੇ ਉਮੀਦਵਾਰਾਂ ਨੂੰ ਆਦੇਸ਼ ਜਾਰੀ ਕੀਤੇ ਗਏ ਹਨ। Immigration Refugees and Citizenship Canada ਵੱਲੋਂ ਇਸ ਡਰਾਅ ਵਿੱਚ ਕੁੱਲ ਚਾਰ ਸੌ ਤੇਈ I T A ਜਾਰੀ ਕੀਤੇ ਗਏ ਹਨ, ਜਿਸ ਡਰਾਅ ਵਿੱਚ ਸ਼ਾਮਲ ਹੋਣ ਲਈ ਉਮੀਦਵਾਰਾਂ ਦੀ ਸੀ ਆਰ ਐਸ ਸਕੋਰ ਘੱਟੋ-ਘੱਟ ਸੱਤ ਸੌ ਉਣੰਜਾ ਹੋਣੀ ਚਾਹੀਦੀ ਹੈ ਅਤੇ ਉਹਨਾਂ ਨੇ ਆਪਣਾ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਰਾਤ ਸਾਢੇ ਦਸ ਵਜੇ ਯੂ ਟੀ ਸੀ ਤੋਂ ਪਹਿਲਾਂ ਬਣਾਇਆ ਹੋਣਾ ਚਾਹੀਦਾ ਸੀ। ਇਸ ਡਰਾਅ ਨਾਲ ਕੈਨੇਡਾ ਵਿੱਚ ਨਵੇਂ ਇਮੀਗ੍ਰੈਂਟਾਂ ਨੂੰ ਆਸਾਨੀ ਨਾਲ ਆਪਣਾ ਰਾਹ ਸ਼ੁਰੂ ਕਰਨ ਦਾ ਮੌਕਾ ਮਿਲੇਗਾ।
ਕੈਨੇਡਾ ਵਿੱਚ ਫਰਵਰੀ ਦੋ ਹਜ਼ਾਰ ਛੱਬੀ ਦਾ ਪਹਿਲਾ ਐਕਸਪ੍ਰੈਸ ਐਂਟਰੀ ਡਰਾਅ ਇਸ ਮਹੀਨੇ ਦੀ ਸਭ ਤੋਂ ਮਹੱਤਵਪੂਰਨ ਘਟਨਾ ਵਜੋਂ ਸਾਹਮਣੇ ਆਇਆ ਹੈ, ਜਿਸ ਵਿੱਚ ਪ੍ਰਾਂਤਕੀ nominee programme Provincial Nominee Program P N P ਦੇ ਉਮੀਦਵਾਰਾਂ ਨੂੰ ਇਮੀਗ੍ਰੇਸ਼ਨ ਰਿਫਿਊਜ਼ੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ I R C C ਵੱਲੋਂ ਆਵਦੇਸ਼ invitation of apply I T A ਜਾਰੀ ਕੀਤੇ ਗਏ ਹਨ।
ਇਸ ਡਰਾਅ ਵਿੱਚ ਕੁੱਲ ਚਾਰ ਸੌ ਤੇਈ I T A ਜਾਰੀ ਕੀਤੇ ਗਏ, ਜੋ ਉਮੀਦਵਾਰਾਂ ਲਈ ਕੈਨੇਡਾ ਵਿੱਚ ਸਥਾਈ ਨਿਵਾਸ ਅਤੇ ਨਵੀਂ ਜ਼ਿੰਦਗੀ ਸ਼ੁਰੂ ਕਰਨ ਦਾ ਇੱਕ ਮਹੱਤਵਪੂਰਨ ਮੌਕਾ ਹੈ। ਇਸ ਡਰਾਅ ਵਿੱਚ ਸ਼ਾਮਲ ਹੋਣ ਲਈ ਉਮੀਦਵਾਰਾਂ ਨੂੰ ਕੁਝ ਮੁੱਖ ਅਤੇ ਜ਼ਰੂਰੀ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ। ਸਭ ਤੋਂ ਪਹਿਲਾਂ ਅਤੇ ਮਹੱਤਵਪੂਰਨ ਸ਼ਰਤ ਤਾਂ ਇਹ ਹੈ ਕਿ ਉਮੀਦਵਾਰਾਂ ਦੀ comprehensive ranking system C R S score ਘੱਟੋ ਘੱਟ ਸੱਤ ਸੌ ਉਣੰਜਾ ਹੋਵੇ, ਜੋ ਕਿ ਦਰਸਾਉਂਦਾ ਹੈ ਕਿ ਉਮੀਦਵਾਰ ਆਪਣੀ ਯੋਗਤਾ, ਸਿੱਖਿਆ, ਤਜਰਬਾ, ਭਰੋਸਾ, ਸਮਰੱਥਾ ਅਤੇ ਕੈਨੇਡਾ ਵਿੱਚ ਕੰਮ ਕਰਨ ਦੀ ਸਮਰੱਥਾ ਤੇ ਮਾਪਦੰਡ ਦੇ ਉੱਚੇ ਦਰਜੇ ਤੇ ਖੜ੍ਹਾ ਹੈ। ਦੂਜੀ ਸ਼ਰਤ ਇਹ ਸੀ ਕਿ ਉਮੀਦਵਾਰਾਂ ਨੇ ਆਪਣਾ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਰਾਤ ਸਾਢੇ ਦਸ ਵਜੇ universal coordinated time U T C ਤੋਂ ਪਹਿਲਾਂ ਬਣਾਇਆ ਹੋਵੇਗਾ, ਤਾਂ ਜੋ ਉਹ ਇਸ ਡਰਾਅ ਵਿੱਚ ਆਪਣੇ ਆਪ ਨੂੰ ਰਜਿਸਟਰ ਕਰਵਾ ਸਕਣ। ਪੀ ਐਨ ਪੀ ਦੇ ਢਾਂਚੇ ਤਹਿਤ ਉਹ ਪ੍ਰੋਗਰਾਮ ਉਮੀਦਵਾਰਾਂ ਨੂੰ ਇੱਕ ਖਾਸ ਪ੍ਰਾਂਤ ਦੁਆਰਾ ਨੋਮੀਨੇਸ਼ਨ ਦਿੱਤਾ ਹੈ, ਜਿਸ ਨਾਲ ਉਹ ਉਸ ਪ੍ਰਾਂਤ ਵਿੱਚ ਸਥਾਈ ਤੌਰ ਤੇ ਨਿਵਾਸ ਕਰਨ ਦੇ ਯੋਗ ਬਣ ਜਾਂਦੇ ਹਨ ਅਤੇ ਉੱਥੇ ਦੀਆਂ ਰੋਜ਼ਗਾਰ ਸਥਿਤੀਆਂ ਅਤੇ ਸਮਾਜਿਕ ਸਹੂਲਤਾਂ ਦਾ ਲਾਭ ਉਠਾ ਸਕਦੇ ਹਨ। ਇਹ ਪ੍ਰਕਿਰਿਆ ਨਾ ਸਿਰਫ ਉਮੀਦਵਾਰਾਂ ਲਈ ਮੌਕੇ ਖੋਲ੍ਹਦੀ ਹੈ, ਬਲਕਿ ਕੈਨੇਡਾ ਦੇ ਪ੍ਰਾਂਤਾਂ ਲਈ ਵੀ ਲਾਭਦਾਇਕ ਸਾਬਤ ਹੁੰਦੀ ਹੈ, ਕਿਉਂਕਿ ਇਸ ਨਾਲ ਉਹਨਾਂ ਦੀਆਂ ਆਬਾਦੀ ਦੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਹਨ, ਨੌਕਰੀਆਂ ਅਤੇ ਸੇਵਾਵਾਂ ਵਿੱਚ ਉੱਚ ਸਹੂਲਤਾਂ ਬਣਦੀਆਂ ਹਨ ਅਤੇ ਆਰਥਿਕ ਵਿਕਾਸ ਨੂੰ ਤੇਜ਼ੀ ਵੀ ਮਿਲਦੀ ਹੈ। I R C C ਵੱਲੋਂ ਜਾਰੀ I T A ਨਾਲ ਉਮੀਦਵਾਰ ਆਪਣੇ ਸਥਾਈ ਨਿਵਾਸ ਲਈ ਅਰਜ਼ੀ ਦੇ ਸਕਦੇ ਹਨ, ਜਿਸ ਵਿੱਚ ਉਹ ਆਪਣੀ ਕਾਬਲੀਅਤ, ਤਜਰਬਾ ਅਤੇ ਕੈਨੇਡਾ ਵਿੱਚ ਨਿਵਾਸ ਲਈ ਲੋੜੀਂਦੇ ਦਸਤਾਵੇਜ਼ ਦਰਜ ਕਰਦੇ ਹਨ। ਇਸ ਤਰੀਕੇ ਨਾਲ ਐਕਸਪ੍ਰੈਸ ਐਂਟਰੀ ਡਰਾਅ ਦੇ ਨਤੀਜੇ ਉਮੀਦਵਾਰਾਂ ਲਈ ਨਵੇਂ ਜੀਵਨ ਦੇ ਦਰਵਾਜ਼ੇ ਖੋਲ੍ਹਦੇ ਹਨ ਅਤੇ ਕੈਨੇਡਾ ਵਿੱਚ ਵੱਧ ਰਹੀ ਆਬਾਦੀ ਅਤੇ ਆਰਥਿਕ ਲੋੜਾਂ ਨੂੰ ਪੂਰਾ ਕਰਨ ਵਿੱਚ ਸਹਾਇਕ ਵੀ ਹੁੰਦੇ ਹਨ। ਇਸ ਡਰਾਅ ਦੀ ਵਿਸਥਾਰਪੂਰਵਕ ਜਾਣਕਾਰੀ ਉਮੀਦਵਾਰਾਂ ਲਈ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇਹ ਵੀ ਸਮਝਣ ਵਿੱਚ ਮਦਦ ਕਰਦੀ ਹੈ ਕਿ ਉਹ ਕਿਹੜੇ ਮਾਪਦੰਡਾਂ ਤੇ ਉਮੀਦਵਾਰ ਚੁਣੇ ਜਾਂਦੇ ਹਨ ਅਤੇ ਕਿਵੇਂ ਉਹ ਆਪਣੀ ਯੋਜਨਾ ਨੂੰ ਤਿਆਰ ਕਰ ਸਕਦੇ ਹਨ। I R C C ਦੀ ਇਹ ਕਾਰਵਾਈ ਕੈਨੇਡਾ ਵਿੱਚ ਨਿਯਮਤ ਅਤੇ ਪਾਰਦਰਸ਼ੀ ਇਮੀਗ੍ਰੇਸ਼ਨ ਪ੍ਰਕਿਰਿਆ ਨੂੰ ਯਕੀਨੀ ਬਣਾਉਂਦੀ ਹੈ ਅਤੇ ਉਮੀਦਵਾਰਾਂ ਨੂੰ ਨਿਰਧਾਰਿਤ ਮਿਆਦਾਂ ਵਿੱਚ ਆਪਣੀ ਅਰਜ਼ੀ ਪੂਰੀ ਕਰਨ ਦੇ ਮੌਕੇ ਵੀ ਦਿੰਦੀ ਹੈ। ਇਸ ਤਰੀਕੇ ਨਾਲ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਵਿੱਚ ਨਵੇਂ ਉਮੀਦਵਾਰ ਸ਼ਾਮਲ ਹੋ ਰਹੇ ਹਨ, ਜੋ ਕਿ ਦੇਸ਼ ਦੀ ਆਰਥਿਕ, ਸਮਾਜ ਅਤੇ ਸਾਂਝੀ ਜੀਵਨ ਨੂੰ ਮਜ਼ਬੂਤ ਬਣਾਉਣ ਵਿੱਚ ਯੋਗਦਾਨ ਪਾ ਰਹੇ ਹਨ।
ਕੈਨੇਡਾ ਨੇ ਕਿਊਬਾ ਲਈ ਆਪਣਾ ਟਰੈਵਲ ਐਡਵਾਈਜ਼ਰੀ ਅਪਡੇਟ ਜਾਰੀ ਕੀਤਾ ਹੈ। ਸਫ਼ਰ ਕਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਕਿਊਬਾ ਵਿੱਚ ਬਿਜਲੀ, ਈਂਧਨ ਅਤੇ ਜ਼ਰੂਰੀ ਸਮਾਨ ਦੀ ਕਮੀ ਬਹੁਤ ਬਦਤਰ ਹੋ ਗਈ ਹੈ। ਸਰਕਾਰ ਨੇ ਕਿਹਾ ਹੈ ਕਿ ਸਥਿਤੀ ਅਣਪੇਸ਼ਗੀ ਅਤੇ ਅਸਥਿਰ ਹੈ, ਜਿਸ ਕਾਰਨ ਫਲਾਈਟਾਂ ਵਿੱਚ ਅਚਾਨਕ ਰੁਕਾਵਟ ਆ ਸਕਦੀ ਹੈ।
ਕਿਊਬਾ ਵਿੱਚ ਬਿਜਲੀ ਦੀ ਬਚਤ ਲਈ ਲੰਬੇ ਸਮੇਂ ਲਈ ਦਿਨ ਵਿੱਚ ਕੱਟ ਸ਼ਡਿਊਲ ਕੀਤੇ ਗਏ ਹਨ, ਪਰ ਅਚਾਨਕ ਦੇਸ਼ ਭਰ ਵਿੱਚ ਬਿਜਲੀ ਦੀ ਗੈਰ ਹਾਜ਼ਰੀ ਵੀ ਹੋ ਸਕਦੀ ਹੈ, ਜੋ ਕਿ ਚੌਵੀ ਘੰਟਿਆਂ ਤੋਂ ਵੱਧ ਰਹਿ ਸਕਦੀ ਹੈ। ਈਂਧਨ ਦੀ ਕਮੀ ਕਾਰਨ ਟਰੈਵਲ ਕਰਨਾ ਮੁਸ਼ਕਲ ਹੋ ਗਿਆ ਹੈ। ਪਬਲਿਕ ਟਰਾਂਸਪੋਰਟ ਵਾਰ-ਵਾਰ ਰੁਕਦਾ ਹੈ। ਕਈ ਯਾਤਰੀ ਕਾਰਾਂ ਵਿੱਚ ਫਸੇ ਰਹਿੰਦੇ ਹਨ ਅਤੇ ਪੰਪਾਂ ਤੇ ਲੰਬੀਆਂ ਲਾਈਨਾਂ ਦੇ ਕਾਰਨ ਛੋਟੀਆਂ ਜ਼ਬਰਦਸਤੀਆਂ ਵੀ ਹੋ ਜਾਂਦੀਆਂ ਹਨ।
ਕੈਨੇਡਾ ਨੇ ਤਾਜ਼ਾ ਟਰੈਵਲ ਐਡਵਾਈਜ਼ਰੀ ਜਾਰੀ ਕਰਦਿਆਂ ਕਿਹਾ ਹੈ ਕਿ ਕਿਊਬਿਕ ਵਿੱਚ ਯਾਤਰਾ ਕਰਨ ਵਾਲੇ ਲੋਕਾਂ ਨੂੰ ਵੱਡੀ ਸਾਵਧਾਨੀ ਅਤੇ ਧਿਆਨ ਦੀ ਲੋੜ ਹੈ। ਇਸ ਐਡਵਾਈਜ਼ਰੀ ਦੇ ਅਨੁਸਾਰ ਕਿਊਬਾ ਵਿੱਚ ਬਿਜਲੀ, ਈਂਧਨ ਅਤੇ ਜੀਵਨ ਜ਼ਰੂਰਤਾਂ ਦਾ ਸਮਾਨ ਦੀ ਕਮੀ ਬਹੁਤ ਗੰਭੀਰ ਹੋ ਰਹੀ ਹੈ, ਜੋ ਕਿ ਸਫ਼ਰ ਕਰਨ ਵਾਲੇ ਲੋਕਾਂ ਲਈ ਕਾਫੀ ਮੁਸ਼ਕਲਾਂ ਪੈਦਾ ਕਰ ਰਹੀ ਹੈ। ਸਰਕਾਰ ਨੇ ਚੇਤਾਵਨੀ ਦਿੱਤੀ ਹੈ ਕਿ ਸਥਿਤੀ ਅਣਪੇਸ਼ਗੀ ਹੈ ਅਤੇ ਕਦੇ ਵੀ ਹੋਰ ਖਰਾਬ ਵੀ ਹੋ ਸਕਦੀ ਹੈ, ਜਿਸ ਕਾਰਨ ਫਲਾਈਟਾਂ ਅਤੇ ਯਾਤਰਾ ਦੇ ਹੋਰ ਆਯੋਜਨਾਂ ਤੇ ਅਚਾਨਕ ਰੁਕਾਵਟ ਆ ਸਕਦੀ ਹੈ। ਕਿਊਬਾ ਵਿੱਚ ਬਿਜਲੀ ਬਚਤ ਲਈ ਹਰ ਰੋਜ਼ ਲੰਬੇ ਸਮੇਂ ਲਈ ਬਿਜਲੀ ਕੱਟ ਸ਼ਡਿਊਲ ਕੀਤੇ ਗਏ ਹਨ, ਪਰ ਅਚਾਨਕ ਦੇਸ਼ ਭਰ ਵਿੱਚ ਬਿਜਲੀ ਦੀ ਗੈਰ ਹਾਜ਼ਰੀ ਵੀ ਹੋ ਸਕਦੀ ਹੈ, ਜੋ ਕਿ ਚੌਵੀ ਘੰਟਿਆਂ ਤੋਂ ਵੱਧ ਸਮੇਂ ਲਈ ਵੀ ਹੋ ਸਕਦੀ ਹੈ। ਇਹ ਸਥਿਤੀ ਨਾ ਸਿਰਫ ਘਰੇਲੂ ਜੀਵਨ ਨੂੰ ਪ੍ਰਭਾਵਿਤ ਕਰ ਰਹੀ ਹੈ, ਬਲਕਿ ਯਾਤਰੀਆਂ ਲਈ ਸੰਚਾਰ, ਕਮਿਊਨੀਕੇਸ਼ਨ ਅਤੇ ਰੈਸਟੋਰੈਂਟ ਜਾਂ ਹੋਟਲ ਸੇਵਾਵਾਂ ਉਪਲਬਧ ਹੋਣ ਵਿੱਚ ਵੀ ਮੁਸ਼ਕਲ ਬਣਾਵੇਗੀ। ਈਂਧਨ ਦੀ ਕਮੀ ਕਾਰਨ ਕਿਊਬਾ ਵਿੱਚ ਟਰਾਂਸਪੋਰਟ ਸਿਸਟਮ ਤੇ ਵੀ ਬਹੁਤ ਜ਼ਿਆਦਾ ਪ੍ਰਭਾਵ ਪੈ ਰਿਹਾ ਹੈ। ਕਿਊਬਿਕ ਟਰਾਂਸਪੋਰਟ ਵਾਰ-ਵਾਰ ਰੁਕਦਾ ਹੈ, ਜਿਸ ਕਾਰਨ ਲੋਕਾਂ ਨੂੰ ਆਪਣੀ ਯਾਤਰਾ ਆਸਾਨੀ ਨਾਲ ਪੂਰੀ ਨਹੀਂ ਹੋ ਰਹੀ। ਕਈ ਯਾਤਰੀ ਕਾਰਾਂ ਵਿੱਚ ਫਸੇ ਰਹਿੰਦੇ ਹਨ, ਕਈ ਥਾਂ ਤੇ ਪੰਪਾਂ ਤੇ ਲੰਬੀਆਂ ਲਾਈਨਾਂ ਹੋ ਰਹੀਆਂ ਹਨ, ਜਿਸ ਕਾਰਨ ਛੋਟੇ-ਛੋਟੇ ਝਗੜੇ ਤੇ ਗੱਲਬਾਤ ਵੀ ਹੋ ਜਾਂਦੀ ਹੈ। ਇਸ ਕਾਰਨ ਯਾਤਰੀਆਂ ਨੂੰ ਆਪਣੇ ਸਫ਼ਰ ਦੀ ਯੋਜਨਾ ਬਹੁਤ ਧਿਆਨ ਨਾਲ ਬਣਾਉਣੀ ਪੈਂਦੀ ਹੈ ਅਤੇ ਸੰਭਵ ਹੋਵੇ ਤਾਂ ਸਥਾਨਕ ਹਦਾਇਤਾਂ ਦੀ ਪਾਲਣਾ ਵੀ ਕਰਨੀ ਚਾਹੀਦੀ ਹੈ। ਕੈਨੇਡਾ ਸਰਕਾਰ ਨੇ ਸਪਸ਼ਟ ਸਲਾਹ ਦਿੱਤੀ ਹੈ ਕਿ ਯਾਤਰੀ ਪਹਿਲਾਂ ਹੀ ਕਿਊਬਾ ਵਿੱਚ ਹਨ, ਉਹ ਆਪਣੇ ਆਪ ਨੂੰ ਜਾਣਕਾਰੀ ਨਾਲ ਅਪਡੇਟ ਰੱਖਣ, ਸਥਾਨਕ ਅਧਿਕਾਰੀਆਂ ਦੀਆਂ ਹਦਾਇਤਾਂ ਮੰਨਣ ਅਤੇ Registration of Canadians Abroad Service ਵਿੱਚ ਰਜਿਸਟਰਡ ਰਹਿਣ, ਤਾਂ ਜੋ ਐਮਰਜੈਂਸੀ ਦੀ ਸਥਿਤੀ ਵਿੱਚ ਕੈਨੇਡਾ ਦੇ ਅਧਿਕਾਰੀਆਂ ਨੂੰ ਤੁਰੰਤ ਉੱਥੇ ਪਹੁੰਚਣ ਦੀ ਸਹੂਲਤ ਦੇ ਸਕਣ। ਇਸ ਨਾਲ ਯਾਤਰੀਆਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕਦੀ ਹੈ ਅਤੇ ਕਿਸੇ ਵੀ ਹੰਗਾਮੇ ਜਾਂ ਜ਼ਰੂਰੀ ਸਥਿਤੀ ਵਿੱਚ ਤੇਜ਼ੀ ਨਾਲ ਸਹਾਇਤਾ ਮਿਲ ਸਕਦੀ ਹੈ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੇ Ted Rogers School of Management ਵਿੱਚ ਹੌਸਪਿਟੈਲਿਟੀ ਅਤੇ ਅਤੇ ਟੂਰਿਜ਼ਮ ਰਿਸਰਚ ਇੰਸਟੀਚਿਊਟ ਦੇ ਡਾਇਰੈਕਟਰ ਵੇਨ ਡਬਲਿਊ ਸਮਿਥ ਨੇ ਵੀ ਯਾਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਉਹਨਾਂ ਨੂੰ ਲੰਬੇ ਸਮੇਂ ਲਈ ਬਿਜਲੀ ਅਤੇ ਸੰਚਾਰ ਰੁਕਾਵਟਾਂ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਯਾਤਰੀਆਂ ਨੂੰ ਆਪਣੇ ਆਉਣ ਵਾਲੇ ਸਮੇਂ ਲਈ ਸਮਾਨ, ਪੋਰਟੇਬਲ ਚਾਰਜਰ, ਫਲੈਕਸਲਾਈਟ, ਪਾਣੀ ਅਤੇ ਖਾਣ-ਪੀਣ ਦੀਆਂ ਸਹੂਲਤਾਂ ਰੱਖਣ ਦੀ ਸਲਾਹ ਦਿੱਤੀ ਗਈ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਥਿਤੀ ਬਦਲਣ ਦੇ ਨਾਲ-ਨਾਲ ਯਾਤਰੀਆਂ ਨੂੰ ਫਲਾਈਟ, ਰੈਸਟੋਰੈਂਟ ਅਤੇ ਹੋਟਲ ਸੇਵਾਵਾਂ ਵਿੱਚ ਹੋ ਰਹੇ ਬਦਲਾਅ ਬਾਰੇ ਅਪਡੇਟ ਰਹਿਣਾ ਚਾਹੀਦਾ ਹੈ। ਇਸ ਤਰ੍ਹਾਂ ਨਾਲ ਕੈਨੇਡਾ ਸਰਕਾਰ ਦਾ ਮਕਸਦ ਯਾਤਰੀਆਂ ਦੀ ਸੁਰੱਖਿਆ ਯਕੀਨੀ ਬਣਾਉਣਾ ਹੈ ਅਤੇ ਉਹਨਾਂ ਨੂੰ ਕਿਸੇ ਵੀ ਐਮਰਜੈਂਸੀ ਦੀ ਸਥਿਤੀ ਵਿੱਚ ਤੇਜ਼ੀ ਨਾਲ ਸਹਾਇਤਾ ਪ੍ਰਦਾਨ ਕਰਨਾ ਹੈ। ਯਾਤਰੀਆਂ ਲਈ ਇਹ ਵੀ ਇੱਕ ਚੇਤਾਵਨੀ ਹੈ ਕਿ ਕਿਊਬਾ ਯਾਤਰਾ ਦੌਰਾਨ ਆਪਣੇ ਸਫ਼ਰ ਦੀ ਯੋਜਨਾ ਬਹੁਤ ਸੋਚ ਵਿਚਾਰ ਕੇ ਬਣਾਉਣ ਅਤੇ ਸਥਿਤੀ ਅਨੁਸਾਰ ਲਚਕੀਲੇ ਰਹਿਣ।
ਕੈਨੇਡਾ ਦੇ ਰੱਖਿਆ ਮੰਤਰੀ ਮੈਕਗਿੰਟੀ ਨੇ ਸਪਸ਼ਟ ਕੀਤਾ ਹੈ ਕਿ ਕੈਨੇਡਾ ਪਰਮਾਣੂ ਹਥਿਆਰ ਬਣਾਉਣ ਜਾਂ ਰੱਖਣ ਦਾ ਕੋਈ ਵੀ ਇਰਾਦਾ ਨਹੀਂ ਰੱਖਦਾ। ਉਹਨਾਂ ਨੇ ਕਿਹਾ ਹੈ ਕਿ ਦੇਸ਼ ਆਪਣੀ ਸੈਨਾ ਨੂੰ ਮਜ਼ਬੂਤ ਕਰਨ ਅਤੇ ਆਧੁਨਿਕ ਹਥਿਆਰਾਂ ਤੇ ਧਿਆਨ ਦੇਵੇਗਾ। ਇਹ ਬਿਆਨ ਪਰਮਾਣੂ ਡਰ ਅਤੇ ਰੋਕਥਾਮ ਦੀ ਚਰਚਾ ਦੌਰਾਨ ਦਿੱਤਾ ਗਿਆ ਹੈ। ਮੰਤਰੀ ਨੇ ਇਹ ਵੀ ਕਿਹਾ ਕਿ ਕੈਨੇਡਾ ਦਾ ਫੋਕਸ ਪਰੰਪਰਾਗਤ ਸੈਨਾ ਅਤੇ ਹਥਿਆਰਾਂ ਦੀ ਆਧੁਨਿਕਤਾ ਤੇ ਹੈ, ਨਾ ਕਿ ਪਰਮਾਣੂ ਹਥਿਆਰਾਂ ਉੱਤੇ।
ਕੈਨੇਡਾ ਦੇ ਰੱਖਿਆ ਮੰਤਰੀ ਮੈਕਗਿੰਟੀ ਨੇ ਹਾਲ ਹੀ ਵਿੱਚ ਇੱਕ ਮਹੱਤਵਪੂਰਨ ਬਿਆਨ ਦਿੰਦਿਆਂ ਕਿਹਾ ਹੈ ਕਿ ਕੈਨੇਡਾ ਦੇ ਕੋਲ ਪਰਮਾਣੂ ਹਥਿਆਰ ਬਣਾਉਣ ਜਾਂ ਰੱਖਣ ਦਾ ਕੋਈ ਇਰਾਦਾ ਨਹੀਂ ਹੈ। ਉਹਨਾਂ ਨੇ ਦੱਸਿਆ ਕਿ ਦੇਸ਼ ਆਪਣੀ ਸੈਨਾ ਨੂੰ ਮਜ਼ਬੂਤ ਕਰਨ, ਸੁਰੱਖਿਆ ਨੂੰ ਯਕੀਨੀ ਬਣਾਉਣ ਅਤੇ ਆਧੁਨਿਕ ਹਥਿਆਰਾਂ ਅਤੇ ਤਕਨੀਕਾਂ ਤੇ ਧਿਆਨ ਕੇਂਦਰਿਤ ਕਰਨ ਨੂੰ ਤਰਜੀਹ ਦੇਵੇਗਾ। ਇਹ ਬਿਆਨ ਉਸ ਸਮੇਂ ਆਇਆ ਜਦੋਂ ਕੈਨੇਡਾ ਵਿੱਚ ਅਤੇ ਅੰਤਰਰਾਸ਼ਟਰੀ ਮੰਚਾਂ ਤੇ ਪਰਮਾਣੂ ਡਰ ਅਤੇ ਰੋਕਥਾਮ ਦੀ ਚਰਚਾ ਹੋ ਰਹੀ ਸੀ। ਮੰਤਰੀ ਨੇ ਇਹ ਵੀ ਸਾਫ਼ ਕਰ ਦਿੱਤਾ ਹੈ ਕਿ ਕੈਨੇਡਾ ਪਰਮਾਣੂ ਹਥਿਆਰਾਂ ਦੇ ਖੇਤਰ ਵਿੱਚ ਕਦੇ ਵੀ ਲਾਭ ਨਹੀਂ ਲਵੇਗਾ ਅਤੇ ਇਸ ਦਾ ਫੋਕਸ ਸਿਰਫ ਸਥਾਨਕ ਹਥਿਆਰਾਂ, ਸੈਨਾ ਦੇ ਉਪਕਰਨਾਂ ਅਤੇ ਮਾਡਰਨਾਈਜੇਸ਼ਨ ਤੇ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸੈਨਾ ਦੀ ਮਜ਼ਬੂਤੀ ਲਈ ਆਧੁਨਿਕ ਹਥਿਆਰ, ਨਵੀਂ ਟੈਕਨੋਲੋਜੀ ਅਤੇ ਯੁੱਗ ਤਕਨੀਕਾਂ ਵਿੱਚ ਨਿਵੇਸ਼ ਜ਼ਰੂਰੀ ਹੈ। ਇਸ ਨਾਲ ਕੈਨੇਡਾ ਆਪਣੀ ਸਰਹੱਦਾਂ ਦੀ ਸੁਰੱਖਿਆ ਯਕੀਨੀ ਬਣਾ ਸਕਦਾ ਹੈ ਅਤੇ ਕਿਸੇ ਵੀ ਸਥਿਤੀ ਵਿੱਚ ਆਪਣੀ ਰੱਖਿਆ ਕਰਨ ਦੇ ਯੋਗ ਹੋਵੇਗਾ। ਮੈਕਗਿੰਟੀ ਨੇ ਇਸ ਗੱਲ ਨੂੰ ਵੀ ਦੁਹਰਾਇਆ ਹੈ ਕਿ ਕੈਨੇਡਾ ਦੀ ਨੀਤੀ ਸ਼ਾਂਤੀ ਅਤੇ ਅੰਤਰਰਾਸ਼ਟਰੀ ਸਹਿਯੋਗ ਤੇ ਆਧਾਰਿਤ ਹੈ ਅਤੇ ਉਹ ਕਿਸੇ ਵੀ ਤਰ੍ਹਾਂ ਦੇ ਹਥਿਆਰ ਦੌੜ ਜਾਂ ਪਰਮਾਣੂ ਹਥਿਆਰ ਬਣਾਉਣ ਦੀ ਰਣਨੀਤੀ ਵਿੱਚ ਸ਼ਾਮਲ ਨਹੀਂ ਹੋਵੇਗਾ। ਇਸ ਬਿਆਨ ਨਾਲ ਕੈਨੇਡਾ ਨੇ ਆਪਣੇ ਸ਼ਾਂਤੀ ਪ੍ਰਤੀ ਰੁਖ ਨੂੰ ਸਾਫ਼ ਕੀਤਾ ਹੈ ਅਤੇ ਦੁਨੀਆ ਨੂੰ ਦੱਸਿਆ ਹੈ ਕਿ ਕੈਨੇਡਾ ਦੀ ਸੁਰੱਖਿਆ ਯੋਜਨਾ ਵਿੱਚ ਪਰਮਾਣੂ ਹਥਿਆਰ ਨਹੀਂ ਹੈ, ਬਲਕਿ ਆਧੁਨਿਕ ਅਤੇ ਪਰੰਪਰਾਗਤ ਹਥਿਆਰਾਂ ਦੀ ਮੌਜੂਦਗੀ ਹੈ।
ਮੰਤਰੀ ਨੇ ਨਾਗਰਿਕਾਂ ਨੂੰ ਅਤੇ ਅੰਤਰਰਾਸ਼ਟਰੀ ਭਾਈਚਾਰੇ ਨੂੰ ਵੀ ਇਹ ਭਰੋਸਾ ਦਿਵਾਇਆ ਹੈ ਕਿ ਕੈਨੇਡਾ ਆਪਣੇ ਸੈਨਾ ਨੂੰ ਤਿਆਰ ਕਰਨ ਦੀ ਰੱਖਿਆ ਯੋਗ ਬਣਾਉਣ ਲਈ ਨਵੇਂ ਤਕਨੀਕ ਅਤੇ ਹਥਿਆਰਾਂ ਵਿੱਚ ਨਿਵੇਸ਼ ਜਾਰੀ ਰੱਖੇਗਾ। ਇਸ ਤਰੀਕੇ ਨਾਲ ਕੈਨੇਡਾ ਦੀ ਸੈਨਾ ਨੂੰ ਮਜ਼ਬੂਤ ਕਰਨ ਅਤੇ ਰੱਖਿਆ ਯੋਗ ਬਣਾਉਣ ਦੀ ਯੋਜਨਾ ਸਪਸ਼ਟ ਹੈ, ਪਰ ਦੇਸ਼ ਪਰਮਾਣੂ ਹਥਿਆਰਾਂ ਤੋਂ ਦੂਰ ਰਹੇਗਾ ਅਤੇ ਅੰਤਰਰਾਸ਼ਟਰੀ ਸੁਰੱਖਿਆ ਅਤੇ ਸ਼ਾਂਤੀ ਨੂੰ ਅਹੰਕਾਰ ਦੇ ਨਾਲ ਅੱਗੇ ਵੀ ਵਧਾਵੇਗਾ।
ਅੱਜ ਦੇ canada news bulletin ਵਿੱਚ ਫਿਲਹਾਲ ਇੰਨਾ ਹੀ। ਕੱਲ ਫਿਰ ਮੁੜ ਨਜ਼ਰ ਆਵਾਂਗੇ ਨਵੀਆਂ ਤੇ ਖਾਸ ਅਪਡੇਟਸ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।